ਅੱਜ ਦੀ ਅੱਜ ਇੱਕ ਭਾਣਾ ਵਰਤਿਆ ਸਾਧ ਸੰਗਤ, ਬੜਾ ਦੁੱਖ ਰੂਪ। ਹਜੇ ਨਹੀਂ ਪਤਾ ਕਿਸੇ ਨੂੰ ਜਿਹੜੇ ਰੋਜ਼ ਟੀਵੀ ਦੇਖਦੇ ਹਨ। ਰਹਿਰਾਸ ਦਾ ਪਾਠ ਹੋ ਰਿਹਾ ਸੀ, ਇੱਕ ਮਨਮੁਖ ਬੰਦਾ ਬੇਅਦਬੀ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਉੱਥੇ ਬਿਲਕੁਲ ਉੱਪਰ ਚਲਿਆ ਗਿਆ ਜਿੱਥੇ ਕਿਰਪਾਨ ਸ੍ਰੀ ਸਾਹਿਬ ਪਈ ਹੁੰਦੀ ਹੈ। ਖੈਰ ਸੰਗਤ ਸੀ, ਫਟਾਫਟ ਉਹਨੂੰ ਫੜ ਲਿਆ। ਉਹਨੂੰ ਦੇਖ ਕੇ ਬੜਾ ਦੁੱਖ ਹੋਇਆ ਵੀ ਇਹ ਲੋਕ ਹੱਦ ਹੋ ਗਈ, ਇੰਨਾ ਹੀ ਕਮਜ਼ੋਰ ਸਮਝ ਲਿਆ ਇਹਨਾਂ ਨੇ ਸਿੰਘਾਂ ਨੂੰ, ਇੰਨਾ ਹੀ ਕਮਜ਼ੋਰ ਸਮਝ ਲਿਆ। ਪਹਿਲਾਂ ਅਨੰਦਪੁਰ ਸਾਹਿਬ ਉੱਥੇ ਬੇਅਦਬੀ ਕਰਤੀ, ਮਗਰੋਂ ਫਿਰ ਕਹਿੰਦੇ ਜੀ ਪਤਾ ਕੀ ਹੁੰਦਾ ਜਦੋਂ ਫਿਰ ਪੁਲਿਸ ਨੂੰ ਦੇ ਦਿੰਦੇ ਆ ਤੇ ਉਹਨੂੰ ਮੈਂਟਲ ਕਹਿ ਕੇ ਛੱਡ ਦਿੰਦੇ ਨੇ। ਡਾਕਟਰੀ ਉਹਨਾਂ ਕੋਲੇ ਉਹ ਸਰਟੀਫਿਕੇਟ ਬਣਾਇਆ ਹੀ ਹੁੰਦਾ ਪਹਿਲਾਂ ਵੀ ਇਹ ਤਾਂ ਜੀ ਪਾਗਲ ਹੈ, ਇਹ ਪਾਗਲ ਹੈ। ਉਹ ਕੋਈ ਅੱਗੇ ਸੌਂਦੇ ਹੁੰਦੇ, ਕਹੇ ਜੀ ਸਾਡੀ ਬੁੜੀ ਕਮਲੀ ਹੈ, ਕਾਹਤੇ? ਅਖੇ ਉਹ ਲੋਕਾਂ ਦੇ ਭਾਂਡੇ ਚੱਕ ਲਿਆਉਂਦੀ ਹੈ। ਉਹ ਕਮਲੀ ਹੈ ਫਿਰ ਜਿਹੜੀ ਚੱਕ ਲਿਆਉਂਦੀ ਹੈ, ਕਿ ਉਹ ਘਰ ਦੇ ਭਾਂਡੇ ਬਾਹਰ ਨਹੀਂ ਸੁੱਟ ਦਿੰਦੀ? ਤੇ ਮੈਂਟਲ ਜੇ ਹੋਵੇ ਕਿ ਇਹੀ ਸੋਚਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀਏ। ਤੇ ਅੱਜ ਫਿਰ ਉਦੋਂ ਬਾਅਦ ਖੁਸ਼ੀ ਹੋਈ ਸਾਨੂੰ ਤਾਂ ਭਾਈ, ਜਦੋਂ ਨਾਲ ਦੀ ਨਾਲ ਖਬਰ ਆ ਗਈ ਬਈ ਸਿੰਘਾਂ ਨੇ ਕਿਤੇ ਬਾਹਰ ਡਿਉਢੀ ਨਹੀਂ ਟੱਪਣ ਦਿੱਤਾ, ਉੱਥੇ ਝਟਕਾਤਾ, ਕਰਤਾ ਖਤਮ। ਕਿਉਂ ਕੀਤਾ? ਕਿਉਂ ਗੁਰੂ ਕਲਗੀਧਰ ਪਾਤਸ਼ਾਹ ਦੀ ਰਵਾਇਤ ਹੈ ਇਹ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਦੇ ਉੱਪਰ ਹਮਲਾ ਕੀਤਾ ਦੋ ਨੌਜਵਾਨਾਂ ਨੇ, ਪਠਾਣਾਂ ਨੇ, ਸੱਚੇ ਪਾਤਸ਼ਾਹ ਨੇ ਇੱਕ ਨੂੰ ਤਾਂ ਉੱਥੋਂ ਭੱਜਣ ਹੀ ਨਹੀਂ ਦਿੱਤਾ, ਉੱਥੇ ਹੀ ਝਟਕਾਤਾ, ਦੂਸਰਾ ਸਿੰਘਾਂ ਨੇ ਝਟਕਾਤਾ। ਜੇ ਕਿ ਉੱਥੇ ਕਹਿੰਦੇ ਵੀ ਮੁਕੱਦਮਾ ਕਰਾਂਗੇ ਤੇ ਸਰਕਾਰੀ ਦਰਬਾਰੇ ਫਿਰ ਉੱਥੋਂ ਫੈਸਲਾ ਹੋਊਗਾ ਕੋਈ। ਇਹ ਰਵਾਇਤ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਨਹੀਂ ਸਿਖਾਈ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਕਰਮ ਸਿੰਘੋ ਤੁਸੀਂ ਕੀਤਾ, ਸ਼ਾਬਾਸ਼ ਸ਼ਾਬਾਸ਼ ਤੁਹਾਡੇ। ਐਵੇਂ ਹੀ ਕਰੋਗੇ ਤੇ ਮਜਾਲ ਕੀ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲ ਅੱਖ ਚੱਕ ਕੇ ਵੀ ਦੇਖ ਲਵੇ। ਬਸ ਇਹੀ ਕਮੀ ਸੀ, ਇਹ ਪੂਰੀ ਕਰਤੀ ਸਿੰਘੋ, ਸ਼ਾਬਾਸ਼ ਏ। ਇਸ ਤਰ੍ਹਾਂ ਕਦੇ ਵੀ ਹੁਣ ਕੋਈ ਬੇਅਦਬੀ ਕਰਨ ਦੀ ਹਿੰਮਤ ਨਹੀਂ ਕਰੇਗਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਖਾਲਸਾ ਚੜ੍ਹਦੀ ਕਲਾ ਵਿੱਚ ਰਹੇ, ਕਿਉਂਕਿ ਮਹਾਰਾਜ ਦਾ ਆਪਾਂ ਨੂੰ ਬਚਨ ਹੀ ਇਹ ਕੀਤਾ ਹੋਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਚੜ੍ਹਦੀ ਕਲਾ ਹੈ, ਭਲਾ ਸਭ ਦਾ ਚਾਹੁੰਦੇ ਹਾਂ, ਪਰ ਜੇ ਵੀ ਕੋਈ ਚੜ੍ਹ ਕੇ ਆਵੇ ਫਿਰ ਉਹਨੂੰ ਤਾਂ ਚਾਟਾ ਛਕਾਉਣਾ ਹੀ ਪੈਂਦਾ ਨਾ।